ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। ਖੱਤਰੀਆਂ ਤੇ ਬ੍ਰਾਹਮਣਾਂ ਦੀ Akbar paas shikayt। ਮੇਲੇ ਤੋਂ ਵਿਛੜ ਕੇ ਜਦ ਸੰਗਤ ਨੇ ਆਪਣੇ ਨਗਰਾਂ ਤੇ ਘਰਾਂ ਵਿੱਚ ਜਾ ਕੇ ਇਹ ਗੱਲ ਦੱਸੀ ਕਿ ਗੁਰੂ ਜੀ ਨੇ ਜਾਤੀ ਤੇ ਵਰਨ ਭੇਦ ਮਿਟਾ ਕੇ ਚਹੁੰ ਵਰਨ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਭੋਜਨ ਛਕਾਇਆ ਹੈ। ਆਪ ਜੀ ਆਪਣੇ ਚਰਨਾਂ ਦੀ ਪਹੁਲ ਦੇ ਕੇ ਸਿੱਖ ਬਣਾਉਂਦੇ ਹਨ ਅਤੇ ਇੱਕ ਸਤਿ ਨਾਮ ਦਾ ਮੰਤਰ ਦੇਂਦੇ ਹਨ। ਇਹ ਗੱਲਾਂ ਸੁਣ ਕੇ ਜਾਤ ਅਭੰਮਣੀ ਖੱਤਰੀ ਤੇ ਬ੍ਰਾਹਮਣ ਗੁਰੂ ਜੀ ਦੀ ਮਹਿਮਾ ਸਹਾਰ ਨਾ ਸਕੇ ਅਤੇ ਕਹਿਣ ਲੱਗੇ ਕਿ ਇਹਨਾਂ ਨੇ ਕੋਈ ਨਵਾਂ ਪਰਪੰਚ ਹੀ ਖੜ੍ਹਾ ਕਰ ਦਿੱਤਾ। ਇਹ ਵਰਨ ਭੇਦ ਮਿਟਾ ਕੇ ਇਹਨਾਂ ਨੇ ਬਹੁਤ ਬੁਰਾ ਕੀਤਾ ਹੈ। ਹੁਣ ਬ੍ਰਾਹਮਣਾਂ ਨੂੰ ਕੋਈ ਨਹੀਂ ਮੰਨੇਗਾ ਤੇ ਖੱਤਰੀ ਧਰਮ ਤਾਂ ਸਾਰਾ ਹੀ ਮਿਟ ਜਾਏਗਾ। ਇਹਨਾਂ ਨੇ ਇੱਕ ਪੰਗਤ ਵਿੱਚ ਸਭੇ ਧਰਮਾਂ ਨੂੰ ਰੋਟੀ ਖੁਆ ਕੇ ਸ਼ੰਕਰ ਵਰਨ ਬਣਾ ਦਿੱਤਾ ਹੈ। ਪਿੱਤਰਾਂ ਤੇ ਦੇਵਤਿਆਂ ਦੀ ਪੂਜਾ ਵੀ ਛੁਡਾ ਦਿੱਤੀ ਹੈ ਅਤੇ ਜਗਤ ਦੀ ਸਾਰੀ ਮਰਿਆਦਾ ਤੋੜ ਦਿੱਤੀ ਹੈ। ਪਾਤਸ਼ਾਹ ਅਕਬਰ ਉਸ ਸਮੇਂ ਲਾਹੌਰ ਆਇਆ ਹੋਇਆ ਸੀ, ਸੋ ਇਹ ਸਾਰੇ ਇਸ ਤਰ੍ਹਾਂ ਸਲਾਹ ਕਰਕੇ ਉਸ ਪਾਸ ਪੁਕਾਰ ਕਰਨ ਵਾਸਤੇ ਲਾਹੌਰ ਪਹੁੰਚ ਗਏ। ਇਹਨਾਂ ਨੇ ਪਾਤਸ਼ਾਹ ਨੂੰ ਕਿਹਾ, ਹਜ਼ੂਰ, ਤੁਸੀਂ ਜਗਤ ਦੀ ਮਰਿਆਦਾ ਰੱਖਣ ਵਾਲੇ ਸਾਡੇ ਮਾਲਕ ਹੋ, ਵਿਗੜੀ ਹੋਈ ਨੂੰ ਸੁਧਾਰਨ ਵਾਲੇ ਹੋ। ਹਜ਼ੂਰ, ਗੋਇੰਦਵਾਲ ਵਿੱਚ ਇਸ ਸਮੇਂ ਇੱਕ ਗੁਰੂ ਅਮਰਦਾਸ ਬੈਠਾ ਹੈ। ਉਸ ਨੇ ਚਹੁੰ ਵਰਨਾਂ ਦੇ ਭੇਦ ਨੂੰ ਮਿਟਾ ਦਿੱਤਾ ਹੈ। ਗਾਇਤਰੀ ਦਾ ਮੰਤਰ ਤੇ ਪਾਠ ਨਾ ਉਹ ਆਪ ਜਪਦਾ ਹੈ ਅਤੇ ਨਾ ਹੀ ਆਪਣੇ ਸਿੱਖਾਂ ਤੋਂ ਜਪਾਉਂਦਾ ਹੈ, ਸਗੋਂ ਇੱਕ ਨਵਾਂ ਹੀ ਵਾਹਿਗੁਰੂ ਮੰਤਰ ਰਚ ਕੇ ਉਸ ਨੂੰ ਜਪਾਉਂਦਾ ਹੈ। ਇਸ ਤਰ੍ਹਾਂ ਇਸ ਨੇ ਹਿੰਦੂ ਧਰਮ ਦੀ ਮਰਿਆਦਾ ਵਿਗਾੜੀ ਹੈ। ਇਸ ਤਰ੍ਹਾਂ ਅੱਗੇ ਚਹੁੰ ਯੁੱਗਾਂ ਵਿੱਚ ਕਿਸੇ ਨਹੀਂ ਵਿਗਾੜੀ। ਵੇਦਾਂ ਸਿਮਰਤੀਆਂ ਦਾ ਪਾਠ ਛੱਡ ਕੇ ਆਪਣੇ ਮਨ ਦਾ ਕੋਈ ਵੱਖਰਾਮਤ ਦੀ ਚਲਾਈ ਬੈਠੇ ਹਨ।
ਜੇ ਹੁਣ ਇਹਨਾਂ ਨੂੰ ਬੰਦ ਨਾ ਕੀਤਾ ਗਿਆ ਤਾਂ ਫੇਰ ਇਹ ਨਵੀਂ ਮਰਿਆਦਾ ਫੈਲੀ ਹੋਈ ਬੰਦ ਨਹੀਂ ਹੋਵੇਗੀ। ਹਜ਼ੂਰ, ਸਾਡਾ ਇਨਸਾਫ਼ ਕਰੋ। ਇਹਨਾਂ ਦੀ ਇਹ ਪੁਕਾਰ ਸੁਣ ਕੇ ਅਕਬਰ ਨੇ ਆਖਿਆ, ਤੁਸੀਂ ਕੋਈ ਚਿੰਤਾ ਨਾ ਕਰੋ। ਮੈਂ ਗੁਰੂ ਜੀ ਨੂੰ ਇੱਥੇ ਸੱਦ ਕੇ ਪਹਿਲਾਂ ਉਹਨਾਂ ਦੀ ਗੱਲ ਸੁਣ ਕੇ ਫੇਰ ਤੁਹਾਡਾ ਨਿਆਂ ਕਰਾਂਗਾ। ਬਾਦਸ਼ਾਹ ਦੀ ਗੱਲ ਸੁਣ ਕੇ ਸਾਰੇ ਸ਼ਿਕਾਇਤੀਏ ਲਾਹੌਰ ਹੀ ਠਹਿਰ ਗਏ ਅਤੇ ਅਕਬਰ ਨੇ ਗੁਰੂ ਜੀ ਨੂੰ ਪਰਵਾਨਾ ਲਿਖਿਆ ਕਿ ਖੱਤਰੀ ਬ੍ਰਾਹਮਣ ਤੁਹਾਡੀ ਸ਼ਿਕਾਇਤ ਕਰਦੇ ਹਨ। ਤੁਸੀਂ ਲਾਹੌਰ ਜਾ ਕੇ ਮੇਰੇ ਸਾਹਮਣੇ ਇਹਨਾਂ ਦੀ ਸ਼ਿਕਾਇਤ ਦਾ ਉੱਤਰ ਦਿਓ।